ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਮੈਂ ਰਣਵੀਰ ਸਿੰਘ Rana ji Namdhari ਬੱਲੋਵਾਲੀ ਆਪ ਜੀ ਨਾਲ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹੋਇਆ ਹਾਂ। ਇਹ ਜੋ ਵੀਡੀਓ ਹੈ, ਇਹ ਵੀਡੀਓ ਜੋ ਆਪਾਂ ਕੜਾਹ ਪ੍ਰਸ਼ਾਦ ਵਰਤਾਉਂਦੇ ਹਾਂ, ਕੜਾਹ ਪ੍ਰਸ਼ਾਦ ਬਣਾਉਂਦੇ ਹਾਂ, ਜਿਹਨੂੰ ਆਪਾਂ ਦੇਗ ਵੀ ਕਹਿੰਦੇ ਹਾਂ, ਉਸ ਬਾਰੇ ਹੈ। ਸਤਿਕਾਰਯੋਗ ਸਤਸੰਗੀਓ, ਕਿਸੇ ਨੇ ਸਵਾਲ ਕਰ ਦਿੱਤਾ ਕਿ ਇਹ ਕੜਾਹ ਪ੍ਰਸ਼ਾਦ ਅੰਮ੍ਰਿਤਮਈ ਕਿਉਂ ਹੈ? ਆਪਾਂ ਅਰਦਾਸੇ 'ਚ ਕਹਿੰਦੇ ਹਾਂ, ਅਰਦਾਸ ਜਦੋਂ ਕਰਦੇ ਹਾਂ, ਭੋਗ ਲਵਾਉਂਦੇ ਹਾਂ ਕਿ ਅੰਮ੍ਰਿਤਮਈ ਕੜਾਹ ਪ੍ਰਸ਼ਾਦ, ਉਸ ਦੀ ਦੇਗ ਹਾਜ਼ਰ ਹੈ, ਭੋਗ ਆਪ ਜੀ ਨੂੰ ਲੱਗੇ। ਇਹ ਕਿਉਂ ਹੈ? ਮੈਂ ਆਪ ਜੀ ਨੂੰ ਇਸ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਉਂਦਾ ਹਾਂ। ਇਹ ਉਸ ਸਮੇਂ ਦੀ ਗੱਲ ਹੈ ਜਦੋਂ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਬਗਦਾਦ ਵਿੱਚ ਗਏ। ਉੱਥੇ ਜਿਹੜਾ ਪੀਰ ਸੀਗਾ ਦਸਤਗੀਰ, ਉਹ ਦਸਤਗੀਰ ਜਿਹੜਾ ਸੀ ਉੱਥੋਂ ਦਾ ਵਜ਼ੀਰ ਕਹਿ ਲਓ, ਰਾਜਾ ਵਜ਼ੀਰ ਕਹਿ ਲਓ, ਹਾਕਮ ਕਹਿ ਲਓ, ਉਹ ਸੀਗਾ। ਆਪ ਜੀ ਦੀ ਉਸਤਤ ਸੁਣੀ। ਆਪ ਜੀ ਨੇ ਇਹ ਗੱਲ ਬੜੇ ਸਪਸ਼ਟ ਸ਼ਬਦਾਂ ਕਹੀ ਕਿ ਲੱਖ ਆਕਾਸ ਪਾਤਾਲ ਲੱਖ, ਬਈ ਪਤਾਲਾਂ ਪਾਤਾਲ ਲੱਖ ਆਕਾਸਾਂ ਆਕਾਸ। ਉਹ ਆ ਕੇ ਦਸਤਗੀਰ ਕਹਿੰਦਾ ਹੈ, ਬਈ ਤੁਸੀਂ ਲੋਕਾਂ ਨੂੰ ਇਹ ਭਰਮਾਉਂਦੇ ਫਿਰਦੇ ਹੋ ਵੀ ਇਹ ਕਿਉਂ ਹੈ, ਕੀ ਗੱਲ ਹੈਗੀ ਏ? ਤਾਂ ਸਤਿਗੁਰੂ ਜੀ ਨੇ ਇਸ ਦਾ ਜਵਾਬ ਦਿੱਤਾ, ਕਹਿਣ ਲੱਗੇ, ਤੁਹਾਨੂੰ ਐਵੇਂ ਤਾਂ ਯਕੀਨ ਆਉਣਾ ਨਹੀਂ। ਜੇ ਮੈਂ ਤੈਨੂੰ ਦਿਖਾਇਆ ਬਈ ਲੱਖ ਪਤਾਲ ਹੈਗੇ ਨੇ, ਲੱਖ ਆਕਾਸ਼ ਹੈਗੇ ਨੇ, ਤਾਂ ਦੁਨੀਆ ਦੇ ਵਿੱਚ ਤੂੰ ਆ ਕੇ ਝੂਠ ਨਹੀਂ ਮਾਰ ਸਕੇਂਗਾ ਬਈ ਨਹੀਂ ਜੀ, ਇਹ ਨਹੀਂ ਹੈਗਾ। ਸ੍ਰੀ ਸਤਿਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਉਸ ਟਾਈਮ ਬਗਦਾਦ ਦੇ ਵਿੱਚ, ਉਹ ਕਹਿੰਦੇ ਹਨ, ਤੇਰਾ ਬੇਟਾ ਮੈਨੂੰ ਦੇ, ਮੈਂ ਫਿਰ ਦੱਸਦਾ ਹਾਂ ਕਿ ਪਤਾਲ ਲੱਖ ਹੈਗੇ ਨੇ, ਆਕਾਸ਼ ਲੱਖ ਹੈਗੇ ਨੇ ਕਿ ਨਹੀਂ। ਤਾਂ ਭਾਈ ਗੁਰਦਾਸ ਦੀਆਂ ਵਾਰਾਂ ਦੇ ਵਿੱਚ ਜੋ 36ਵੀਂ ਪੌੜੀ ਹੈ, ਉਸ ਦੇ ਵਿੱਚ ਇਹ ਲਿਖਿਆ ਗਿਆ ਹੈ, ਪੁੱਛੇ ਪੀਰ ਤਕਰਾਰ ਕਰ, ਇਹ ਫਕੀਰ ਵੱਡਾ ਅਤਾਈ, ਇੱਥੇ ਵਿੱਚ ਬਗਦਾਦ ਦੇ ਵੱਡੀ ਕਰਾਮਾਤ ਦਿਖਲਾਈ।
ਬਈ ਇਹ ਬਹੁਤ ਤੂੰ ਕਰਾਮਾਤ ਇਹ ਦਿਖਾਈ ਸੀਗੀ ਬਈ ਮੱਕੇ ਨੂੰ ਘੁਮਾ ਤਾ ਤੁਸੀਂ, ਉਹ ਇੱਕ ਅਲੱਗ ਕਥਾ ਹੈ। ਪਰ ਆਪ ਜੀ ਕਹਿੰਦੇ ਹੈ, ਅੱਗੋਂ ਲਿਖਦੇ ਹਨ, ਪਾਤਾਲ ਆਕਾਸ ਲੱਖ ਓੜਕ ਭਾਲੀ ਖਬਰ ਸੁਣਾਈ, ਤੇ ਫੇਰ ਦੁਹਰਾਇਣ ਦਸਤਗੀਰ ਅਸੀਂ ਵੀ ਵੇਖਾ ਜੋ ਤੋਹੇ ਪਾਈ। ਉਹ ਕਹਿੰਦਾ ਮੈਂ ਵੀ ਵੇਖਣਾ ਚਾਹੁੰਦਾ ਵਾਂ ਬਈ ਲੱਖ ਆਕਾਸ ਪਤਾਲ ਹੈ ਕਿ ਨਹੀਂ। ਤੇ ਅੱਗੋਂ ਭਾਈ ਗੁਰਦਾਸ ਜੀ ਲਿਖਦੇ ਹਨ, ਨਾਲ ਲੀਤਾ ਬੇਟਾ ਪੀਰ ਦਾ, ਅੱਖੀਂ ਮੀਟ ਗਿਆ ਹਵਾਈ। ਜਦੋਂ ਅੱਖਾਂ ਮੀਟਣ ਵਾਸਤੇ ਸੱਚੇ ਪਾਤਸ਼ਾਹ ਨੇ ਹੁਕਮ ਕੀਤਾ ਤੇ ਫਿਰ ਲੱਖ ਆਕਾਸ ਪਤਾਲ ਲੱਖ ਅੱਖ ਫੁਰੰਕ ਵਿੱਚ ਸਭ ਦਿਖਲਾਈ। ਤੇ ਫਿਰ ਜਿਹੜੀ ਗੱਲ ਮੈਂ ਕੜਾਹ ਪ੍ਰਸ਼ਾਦ ਦੀ ਕਹੀ ਸੀ ਨਾ, ਉਹ ਵੀ ਇਹਦੇ ਵਿੱਚ ਆਉਣ ਲੱਗੀ ਜੇ। ਹੁਣ ਗੱਲ ਇਹ ਸੀ ਵੀ ਇਸ ਗੱਲ ਦੀ ਪ੍ਰੋੜਤਾ ਕਿਵੇਂ ਹੋਣੀ ਸੀ ਕਿ ਇਹ ਜੋ ਦਸਤਗੀਰ ਦਾ ਬੇਟਾ ਹੈ, ਉਹ ਪਤਾਲ ਉਹਨੇ ਵੇਖੇ ਨੇ ਕਿ ਨਹੀਂ ਵੇਖੇ। ਫਿਰ ਉਸ ਦੀ ਪ੍ਰੋੜਤਾ ਵਾਸਤੇ, ਉਸ ਦੀ ਵੈਰੀਫਿਕੇਸ਼ਨ ਵਾਸਤੇ ਸਤਿਗੁਰੂ ਜੀ ਇਸ ਦੀ ਹੋਰ ਪ੍ਰੋੜਤਾ ਕਰਦੇ ਹਨ ਤੇ ਅੱਗੋਂ ਲਿਖਦੇ ਹਨ, ਜੋ ਭਾਈ ਗੁਰਦਾਸ ਜੀ ਕਹਿੰਦੇ ਹਨ, ਭਰ ਕੱਚ ਕੌਲ ਪ੍ਰਸਾਦ ਦਾ, ਜਿਹੜਾ ਇੱਕ ਕੌਲਾ ਸੀਗਾ ਉਹ ਭਰ ਕੇ ਪ੍ਰਸਾਦ ਦਾ, ਧੁਰੋਂ ਪਤਾਲੋਂ ਲਈ ਕੜਾਹੀ। ਉਹ ਕੜਾਹੀ ਤਾਂ ਕਿਹਾ ਗਿਆ, ਜਿਹੜਾ ਪ੍ਰਸਾਦ ਵੀ ਆਪਾਂ ਤਾਂ ਕਿਹਾ ਗਿਆ, ਇਹ ਜੋ ਆਪਾਂ ਪ੍ਰਸਾਦ ਛਕਦੇ ਹਾਂ, ਕੜਾਹ ਪ੍ਰਸਾਦ ਜਿਹਨੂੰ ਕਹਿੰਦੇ ਹਨ, ਤਾਂ ਹੀ ਇਹਦਾ ਨਾਂ ਕੜਾਹ ਪ੍ਰਸਾਦ ਪਿਆ। ਅੱਗੋਂ ਕੀ ਕਹਿੰਦੇ ਹਨ? ਕਹਿੰਦੇ ਹਨ ਬਈ ਜ਼ਾਹਰੀ ਕਲਾ ਨਾ ਛਪੈ ਛਪਾਈ, ਇਹ ਕਲਾ ਛਪਦੀਆਂ ਨਹੀਂ, ਛੁਪਦੀਆਂ ਨਹੀਂ ਹੁੰਦੀਆਂ। ਤਾਂ ਗੁਰੂ ਨਾਨਕ ਇਸ ਵਾਸਤੇ ਇਹ ਧੁਰੋਂ ਅਕਾਲ ਜਿਹੜਾ ਸੀ, ਇਹ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਕੜਾਹ ਪ੍ਰਸਾਦ ਨੂੰ ਇਸ ਕਲਯੁਗ ਦੇ ਸਮੇਂ ਦੇ ਵਿੱਚ ਲਿਆ ਕੇ ਦਿੱਤਾ, ਜੋ ਅੱਜ ਵੀ ਆਪਾਂ ਸਾਰੇ ਅਨੇਕਾਂ ਸੰਪਰਦਾਵਾਂ ਨੇ, ਖਾਸ ਕਰ ਜਿਵੇਂ ਨਾਮਧਾਰੀ ਸੰਪਰਦਾ ਹੋ ਗਈ, ਇਵੇਂ ਹੋਰ ਜਿਹੜੇ ਨੇ ਸੰਪਰਦਾਵਾਂ ਵੀ ਇਹ ਉਸੇ ਕੜਾਹ ਪ੍ਰਸਾਦ ਨੂੰ ਤਿਆਰ ਕਰਦੀਆਂ ਹਨ। ਤਾਂ ਸਾਧ ਸੰਗਤ ਜੀ, ਮੈਂ ਇੱਕ ਗੱਲ ਹੋਰ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਜੋ ਇਹ ਕੜਾਹ ਪ੍ਰਸਾਦ ਅੰਮ੍ਰਿਤਮਈ ਇਸੇ ਵਾਸਤੇ ਹੀ ਹੈ। ਜਿਵੇਂ ਇੱਕ ਕਥਾ ਮੈਂ ਸੁਣੀ ਸੀਗੀ, ਉਹ ਕਥਾ ਸੀ ਪਤਾਲ ਲੋਕ ਦੀ। ਇੱਕ ਰਾਵਣ ਹੋਇਆ, ਅਹੀ ਰਾਵਣ।
ਉਹ ਅਹੀ ਰਾਵਣ ਪਤਾਲ ਲੋਕ ਦਾ ਵਾਸੀ ਸੀਗਾ। ਇਹ ਕਥਾ ਇੱਕ ਅਲੱਗ ਕਥਾ ਹੈ। ਤੇ ਉਹਦੇ ਕੋਲ ਅੰਮ੍ਰਿਤ ਕੁੰਡ ਸੀਗਾ, ਜਿਹੜਾ ਮੁਰਦਿਆਂ ਨੂੰ ਜਿੰਦੇ ਕਰ ਦਿੰਦਾ ਸੀਗਾ। ਤੇ ਮੇਰਾ ਭਾਵ ਅਰਥ ਇਹ ਹੈ ਕਿ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਲੈ ਕੇ ਆਏ, ਕੜਾਹ ਪ੍ਰਸ਼ਾਦ ਜੋ ਸੀ ਇਹ ਲੈ ਕੇ ਆਏ, ਤਾਂ ਇਹ ਸੰਗਤ ਦੇ ਵਿੱਚ ਇੱਕ ਅੰਮ੍ਰਿਤਮਈ ਹੈ, ਇਹ ਅੰਮ੍ਰਿਤ ਤਾਂ ਹੀ ਕਿਹਾ ਗਿਆ ਹੈ। ਤਾਂ ਗੱਲ ਨੂੰ ਅੱਗੇ ਹੋਰ ਮੈਂ ਤੋਰਦਾ ਹੋਇਆ ਇਹ ਗੱਲ ਕਹਿਣਾ ਹਾਂ, ਅੱਗੋਂ ਜੋ ਇਸ ਨੂੰ ਹੋਰ ਪੱਕਿਆਂ ਇਸ ਨੂੰ ਜੋ ਇਸ ਦੀ ਵਿਧੀ ਹੈ, ਬਣਾਉਣ ਦੀ ਵਿਧੀ ਹੈ, ਉਹ ਵੀ ਮੈਂ ਆਪ ਜੀ ਦੇ ਸਾਹਮਣੇ ਇੱਕ ਛੋਟੀ ਜਿਹੀ ਗੱਲ ਨਾਲ ਸਾਂਝੀ ਕਰ ਦੇਣਾ ਹਾਂ। ਸਮਾਂ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਦਾ ਸੀਗਾ। ਕਿਸੇ ਸਿੱਖ ਨੇ ਅਰਜ਼ ਕਰ ਦਿੱਤੀ, ਉਹ ਇੱਥੇ ਰਾਜਸਥਾਨ ਦੇ ਵਿੱਚ ਇੱਕ ਮੇਲਾ ਸੀਗਾ, ਉੱਥੇ ਅਖੰਡ ਪਾਠ ਹੋਏ ਨੋਹਰ, ਉੱਥੇ ਮੇਲੇ ਹੋਏ, ਸੁਹਾਵਾ ਸਾਹਿਬ ਨੋਹਰ ਇਸ ਏਰੀਏ 'ਚ ਅਖੰਡ ਪਾਠ ਕੀਤੇ ਗਏ। ਉੱਥੇ ਇੱਕ ਸਿੰਘ ਨੇ ਅਰਜ਼ ਬੇਨਤੀ ਕਰ ਦਿੱਤੀ, ਕਹਿੰਦੇ, ਗਰੀਬ ਨਵਾਜ, ਮੇਰੀ ਇੱਕ ਸ਼ੰਕਾ ਇਹ ਹੈ ਕਿ ਜੋ ਆਪਾਂ ਇਹ ਕੜਾਹ ਪ੍ਰਸ਼ਾਦ ਬਣਾਉਂਦੇ ਹਾਂ, ਇਹ ਕਿਹੋ ਜਿਹਾ ਭੋਗ ਹੁਣ ਲਗਾਉਣਾ ਚਾਹੀਦਾ ਹੈ? ਆਪਾਂ ਅਰਦਾਸ ਕਰਦੇ ਹਾਂ ਭੋਗ ਆਪ ਜੀ ਨੂੰ ਲੱਗੇ ਤੇ ਸੀਤ ਪ੍ਰਸਾਦ ਆਪ ਕੀ ਸੰਗਤ ਕੋ ਮਿਲੇ। ਹੁਣ ਲੋਕਾਂ ਨੂੰ ਸੀਤ ਪ੍ਰਸਾਦ ਦਾ ਅਰਥ ਸ਼ਾਇਦ ਪਤਾ ਵੀ ਹੈ, ਪਰ ਮੈਂ ਇਸ ਦੀ ਹੋਰ ਡਿਟੇਲ ਕਰਦੇ ਹਨ। ਸਤਿਗੁਰੂ ਪ੍ਰਤਾਪ ਸਿੰਘ ਜੀ ਇਸ ਬਾਰੇ ਹੋਰ ਡਿਟੇਲ 'ਚ ਕਹਿੰਦੇ ਹਨ, ਉਹ ਫਰਮਾਉਂਦੇ ਹਨ ਕਿ ਸੀਤ ਤੇ ਗਰਮ, ਭਾਵ ਕੋਸਾ ਜਿਹਾ ਹੋਵੇ, ਉਸ ਤੋਂ ਬਾਅਦ ਜਦੋਂ ਤੁਸੀਂ ਇਹ ਬਣਾਉਂਦੇ ਹੋ, ਬਣਾਉਣ ਤੋਂ ਬਾਅਦ ਇਹ ਸੀਤ ਤੇ ਗਰਮ ਕਰਕੇ, ਗਰਮ ਹੋਵੇ, ਭਾਵ ਕੋਸਾ ਜਿਹਾ ਹੋਵੇ, ਉਹ ਇੱਕ ਥਾਲੀ 'ਚ ਕੱਢ ਲਿਆ ਜਾਵੇ। ਉਸ ਤੋਂ ਬਾਅਦ ਉਸੇ ਥਾਲੀ ਦੇ ਵਿੱਚੋਂ ਇੱਕ ਕੌਲੇ ਦੇ ਵਿੱਚ ਪਾ ਲਿਆ ਜਾਵੇ। ਉਹ ਹੁਣ ਗੱਲ ਆ ਗਈ, ਕਿਸੇ ਨੇ, ਬੱਚੇ ਨੇ ਮੈਨੂੰ ਸਵਾਲ ਕਰਤਾ, ਕਹਿਣ ਲੱਗੇ, ਭਾਜੀ ਬਈ ਇਹ ਜਿਹੜਾ ਬਾਟਾ ਕਿਉਂ ਕੱਢਿਆ ਜਾਂਦਾ ਹੈ, ਕੌਲੇ ਦੇ ਵਿੱਚ ਕਿਉਂ ਪ੍ਰਸ਼ਾਦ ਪਾਇਆ ਜਾਂਦਾ ਹੈ? ਮੈਂ ਫਿਰ ਉਹਨਾਂ ਨੂੰ ਇਹ ਗੱਲ ਦੱਸੀ। ਉਸ ਤੋਂ ਫਿਰ ਮੈਨੂੰ ਇਹ ਗੱਲ ਦੱਸਣੀ ਪਈ ਵੀ ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਬਾਟਾ ਹੈ। ਤੇ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਵੀ ਇਸ ਦੀ ਪ੍ਰੋੜਤਾ ਕਰ ਦਿੱਤੀ। ਉਹ ਕਹਿੰਦੇ ਹਨ ਕਿ ਇਹ ਜੋ ਬਾਟਾ ਹੈ, ਇਹ ਨਾਨਕ ਦੇਵ ਦਾ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਨਾਨਕ ਬਾਟਾ ਕੱਢਦੇ ਹਨ, ਭਾਵ ਕਿ ਉਹ ਭੋਗ ਜਿਹੜਾ ਲਵਾਉਂਦੇ ਹਾਂ ਆਪਾਂ, ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਲਗਵਾਉਂਦੇ ਹਾਂ। ਭਾਵ ਉਸ ਤੋਂ ਬਾਅਦ ਜਦੋਂ ਭੋਗ ਲੱਗ ਜਾਂਦਾ ਹੈ, ਉਸ ਤੋਂ ਬਾਅਦ ਕੀ ਹੁੰਦਾ ਹੈ, ਉਸ ਬਾਟੇ ਦੇ ਵਿੱਚੋਂ ਥੋੜ੍ਹਾ ਜਿਹਾ ਪ੍ਰਸਾਦ ਕੱਢ ਕੇ ਉਹ ਜਲ ਦੇ ਵਿੱਚ ਪਾਇਆ ਜਾਂਦਾ ਹੈ, ਭਾਵ ਕਿ ਜਲ ਨੂੰ ਭੇਟਾ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਜਿਹੜੇ ਪੰਜ ਪਿਆਰਿਆਂ ਨੂੰ ਇਹ ਪ੍ਰਸ਼ਾਦ ਛਕਾਇਆ ਜਾਂਦਾ ਹੈ। ਪੰਜ ਪਿਆਰਿਆਂ ਨੂੰ ਛਕਾਉਣ ਤੋਂ ਬਾਅਦ ਸੱਚੇ ਪਾਤਸ਼ਾਹ ਜੀ ਸਤਿਗੁਰੂ ਪ੍ਰਤਾਪ ਸਿੰਘ ਜੀ ਦਾ ਇਹ ਹੁਕਮ ਹੈ, ਮੈਂ ਦੁਬਾਰਾ ਫੇਰ ਆਪ ਜੀ ਨੂੰ ਦੱਸਦਾ ਹਾਂ ਕਿ ਪੰਜਾਂ ਪਿਆਰਿਆਂ ਤੋਂ ਬਾਅਦ ਜੋ ਪ੍ਰਸ਼ਾਦ ਹੈ, ਇਹ ਦੇਗ ਹੈ, ਇਹ ਜੋ ਵੀ ਉੱਥੇ ਜਿੱਥੇ ਸਟੇਜ ਲੱਗੀ ਹੁੰਦੀ ਹੈ ਜਾਂ ਜਿਹੜੀ ਇੱਕ ਵਿਸ਼ੇਸ਼ ਜਗ੍ਹਾ ਬਣੀ ਹੁੰਦੀ ਹੈ, ਉਸ ਜਗ੍ਹਾ ਤੇ ਜੋ ਵੀ ਵਿਸ਼ੇਸ਼ ਪਰਸਨ ਹਨ, ਉਹਨਾਂ ਵਿਸ਼ੇਸ਼ ਦੇ ਵਿੱਚੋਂ ਜਿਵੇਂ ਰਾਗੀ ਸਿੰਘ ਹਨ ਜਾਂ ਕੋਈ ਹੋਰ ਵਿਸ਼ੇਸ਼ ਪਰਸਨ ਆਇਆ ਹੋਏ ਜਾਂ ਆਏ ਹੋਣ, ਉਹਨਾਂ ਨੂੰ ਵਰਤਾਇਆ ਜਾਵੇ। ਉਸ ਤੋਂ ਬਾਅਦ ਜਿਹੜਾ ਹੈ ਉਹ ਕੜਾਹ ਪ੍ਰਸ਼ਾਦ ਜੋ ਹੈ ਫੇਰ ਸਾਰੀ ਸੰਗਤ ਦੇ ਵਿੱਚ ਵਰਤਾਇਆ ਜਾਵੇ। ਇਹ ਇੱਕ ਐਸਾ ਨਿਯਮ ਹੈ, ਇਸ ਨੂੰ ਆਪਾਂ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਦੇ ਹੁਕਮ ਨੂੰ ਪੱਕੇ ਤੌਰ ਤੇ ਦ੍ਰਿੜਾਈਏ। ਆਪਾਂ ਕਈ ਲੋਕ ਮਨਮਤ ਕਰ ਜਾਂਦੇ ਹਾਂ ਕਿ ਆਪਾਂ ਪ੍ਰਸ਼ਾਦ ਪੰਜਾਂ ਪਿਆਰਿਆਂ ਨੂੰ ਵਰਤਾਉਣ ਤੋਂ ਬਾਅਦ ਸੰਗਤ ਦੇ ਵਿੱਚ ਵਰਤਾ ਦਿੰਦੇ ਹਾਂ। ਨਹੀਂ, ਇਹ ਉਸ ਤੋਂ ਬਾਅਦ ਆਪਾਂ ਸੰਗਤ 'ਚ ਨਹੀਂ ਵਰਤਾਣਾ। ਉਸ ਤੋਂ ਬਾਅਦ ਜਿਹੜੇ ਵਿਸ਼ੇਸ਼ ਪ੍ਰਾਹੁਣੇ ਆਏ ਹੁੰਦੇ ਹਨ, ਵਿਸ਼ੇਸ਼ ਬੰਦੇ ਹੁੰਦੇ ਹਨ, ਜਿਨ੍ਹਾਂ 'ਚ ਰਾਗੀ ਸਿੰਘ ਵੀ ਆਉਂਦੇ ਹਨ, ਉਹਨਾਂ 'ਚ ਦੂਸਰੇ ਕੋਈ ਹੋਰ ਵਿਸ਼ੇਸ਼ ਵੀ ਹੋਵੇ, ਤੁਸੀਂ ਉਹਨਾਂ ਨੂੰ ਦਿਓ। ਭਾਵੇਂ ਉਹ ਇੱਕ ਬੰਦਾ ਆਇਆ, ਚਾਹੇ ਉਹ ਰਾਗੀ ਸਿੰਘ ਆਏ ਨੇ, ਤੁਸੀਂ ਉਹਨਾਂ ਨੂੰ ਵਰਤਾਓ। ਉਸ ਤੋਂ ਬਾਅਦ ਉਹ ਭੋਗ ਲਵਾਓ, ਜਿਹੜਾ ਹੈ ਭੋਗ ਦਾ ਜਿਹੜਾ ਪ੍ਰਸ਼ਾਦ ਹੈ, ਉਹ ਸੰਗਤ ਦੇ ਵਿੱਚ ਵਰਤਾਇਆ ਜਾਵੇ। ਹੁਣ ਇੱਥੇ ਇੱਕ ਬੜੀ ਵੱਡੀ ਗੱਲ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਸਾਡੇ ਮਨਮਤ ਵਾਲਿਆਂ ਨੂੰ ਇਹ ਕਰ ਦਿੱਤੀ। ਉਹ ਕਹਿਣ ਲੱਗੇ, ਆਪ ਜੀ ਨੇ ਬਚਨ ਕੀਤਾ ਕਿ ਜੋ ਵੀ ਇਸ ਕੜਾਹ ਪ੍ਰਸ਼ਾਦ ਨੂੰ, ਖਾਸ ਕਰ ਕੜਾਹ ਪ੍ਰਸ਼ਾਦ ਨੂੰ ਜੋ ਵਰਤਾਵਾ ਹੈ, ਵਰਤਾਉਣ ਵਾਲਾ ਹੈ, ਇੱਕ ਹੱਥ ਨਹੀਂ ਰੱਖਦਾ, ਭਾਵ ਕਿ ਜਿੰਨਾ ਕੁ ਪ੍ਰਸਾਦ ਬਣਿਆ ਹੈ ਉਸ ਦੇ ਵੇਰਵੇ ਅਨੁਸਾਰ ਨਹੀਂ ਰੱਖਦਾ, ਨਹੀਂ ਵੰਡਦਾ। ਦੂਸਰੀ ਗੱਲ ਉਹਨਾਂ ਨੇ ਇਹ ਗੱਲ ਕਹੀ ਕਿ ਜਿਹੜਾ ਵਰਤਾਵਾ ਆਪਣੇ ਨੂੰ ਜ਼ਿਆਦਾ ਤੇ ਦੂਸਰੇ ਨੂੰ ਘੱਟ ਵਰਤਾਉਂਦਾ ਹੈ, ਉਹ ਘੱਟ ਤੇ ਵੱਧ ਵਾਲਾ ਜਿਹੜਾ ਪ੍ਰਸ਼ਾਦ, ਜਿਹੜਾ ਕੜਾਹ ਪ੍ਰਸ਼ਾਦ ਹੈ, ਉਹ ਫਿਰ ਕੜਾਹ ਪ੍ਰਸ਼ਾਦ ਕੜਾਹ ਪ੍ਰਸ਼ਾਦ ਨਹੀਂ ਜੇ ਰਹਿ ਜਾਂਦਾ। ਉਹ ਫਿਰ ਕੀ ਹੁੰਦਾ? ਉਹ ਕੇਵਲ ਕੜਾਹ ਹੀ ਬਣ ਜਾਂਦਾ ਹੈ, ਪ੍ਰਸ਼ਾਦ ਨਹੀਂ ਰਹੇਗਾ ਉਹ। ਇਹ ਸਤਿਗੁਰੂ ਪ੍ਰਤਾਪ ਸਿੰਘ ਜੀ ਦਾ ਹੁਕਮ ਹੈ, ਜੋ ਮੈਂ ਆਪ ਜੀ ਨੂੰ ਇਹ ਦ੍ਰਿੜਾ ਰਿਹਾ ਹਾਂ। ਤਾਂ ਇਹ ਖਾਸ ਕਰ ਵਰਤਾਵਿਆਂ ਨੂੰ ਇਹ ਚਾਹੀਦਾ ਹੈ। ਹਾਂ, ਜੇ ਤੁਹਾਡੇ ਕੋਲ ਜ਼ਿਆਦਾ ਹੈ, ਇੱਥੇ ਮੈਂ ਇਹ ਆਪਣੇ ਵੱਲੋਂ ਗੱਲ ਕਰਦਾ ਪਿਆ ਵਾਂ। ਹਾਂ, ਜੇ ਤੁਹਾਡੇ ਕੋਲ ਕੋਈ ਜ਼ਿਆਦਾ ਪ੍ਰਸ਼ਾਦ ਹੈ, ਇੱਕ ਵਾਰੀ ਸਾਰਾ ਵਰਤ ਜਾਣ ਤੋਂ ਬਾਅਦ ਜੇ ਕਿਸੇ ਨੇ ਤੁਹਾਡੇ ਅੱਗੇ ਐਦਾਂ ਦੁਬਾਰਾ ਹੱਥ ਅੱਡ ਹੀ ਲਏ, ਤੁਹਾਡੇ ਕੋਲ ਮੰਗ ਹੀ ਲਏ, ਤੁਹਾਡੇ ਕੋਲ ਮੰਗਤਾ ਬਣ ਕੇ ਆ ਗਿਆ, ਉਹਨੂੰ ਨਾਂਹ ਨਾ ਕਰਿਓ। ਚਾਹੇ ਤੁਹਾਡੇ ਕੋਲ ਕਿਣਕਾ ਮਾਤਰ ਹੈ ਜਾਂ ਤੁਹਾਡੇ ਕੋਲ ਕਿੰਨਾ ਵੀ ਹੈ, ਉਹਨੂੰ ਆਪਣੇ ਪ੍ਰਸ਼ਾਦ ਦੀ ਜੋ ਕੁਆਂਟਿਟੀ ਹੈ, ਮਿਕਦਾਰ ਹੈ, ਉਸ ਅਨੁਸਾਰ ਉਹ ਵੰਡ ਦਿੱਤਾ ਜਾਵੇ, ਇਹ ਸੰਗਤ ਦੇ ਵਿੱਚ ਵੰਡਿਆ ਜਾਵੇ। ਦੂਸਰੀ ਗੱਲ ਉਹਨਾਂ ਨੇ ਇੱਕ ਹੋਰ ਬੜੀ ਜ਼ਬਰਦਸਤ ਕਹੀ ਸੀ ਬਈ ਜਿਹੜਾ ਇਨਸਾਨ ਮਨ ਦੇ ਵਿੱਚ ਬਖੀਲੀ, ਈਰਖਾ ਰੱਖ ਕੇ ਵਰਤਾਂਦਾ ਹੈ, ਉਸ ਬਾਰੇ ਬੜਾ ਕਠੋਰ ਸ਼ਬਦ ਆਖਿਆ ਗਿਆ ਹੈ ਕਿ ਉਹ ਕਿਸ ਚੀਜ਼ ਦਾ ਭਾਗੀ ਹੋਏਗਾ। ਮੈਂ ਉਹ ਗੱਲ ਨਹੀਂ ਦੁਹਰਾਉਣਾ ਚਾਹੁੰਦਾ। ਸਾਧ ਸੰਗਤ ਜੀ, ਇਹ ਸੀਗੀ ਗੱਲ ਵਰਤਾਉਣ ਦੀ। ਦੂਸਰਾ, ਨਾਲ ਦੀ ਨਾਲ ਕਹਿਣ ਲੱਗੇ ਵੀ ਜਦੋਂ ਤੁਸੀਂ ਪ੍ਰਸ਼ਾਦ ਇਹ ਬਣਾਉਂਦੇ ਹੋ, ਉਹ ਕਿਵੇਂ ਬਣਾਉਂਦੇ ਹੋ? ਹੁਣ ਬਣਾਉਣ ਦੀ ਵਿਧੀ ਵੀ ਉਹਨਾਂ ਨੇ ਸੱਚੇ ਪਾਤਸ਼ਾਹ ਨੇ ਦੱਸ ਦਿੱਤੀ ਬਈ ਕੋਈ ਤੁਸੀਂ ਜ਼ਿਆਦਾ ਗਰਮ ਕਰ ਲੈਂਦੇ ਹੋ, ਕੋਈ ਰੰਗ ਜ਼ਿਆਦਾ ਹੋ ਜਾਂਦਾ, ਕਿਤੇ ਘੱਟ ਰਹਿ ਜਾਂਦਾ, ਕਿਤੇ ਕੜਾਹ ਪ੍ਰਸ਼ਾਦ ਕੱਚਾ ਰਹਿ ਜਾਂਦਾ, ਕਿਉਂਕਿ ਨਹੀਂ ਪਤਾ ਹੁੰਦਾ। ਸੱਚੇ ਪਾਤਸ਼ਾਹ ਜੀ ਨੇ ਇੱਕ ਨੁਕਤਾ ਦੱਸ ਦਿੱਤਾ। ਕਹਿਣ ਲੱਗੇ, ਜਿਹਨੂੰ ਨਹੀਂ ਬਣਾਉਣਾ ਆਉਂਦਾ ਨਾ, ਉਹ ਬਦਾਮ ਦੀ ਗਿਰੀ ਲੈ ਲੇ ਕੋਲ, ਤੇ ਕੜਾਹੀ ਦੇ ਵਿੱਚ ਜਦੋਂ ਘਿਓ ਪਾਉਂਦੇ ਹਾਂ ਬਰਾਬਰ ਦਾ ਜਾਂ ਥੋੜ੍ਹਾ ਜਿਹਾ ਘੱਟ ਪਾ ਕੇ ਉਹਨੂੰ ਭੁੰਨਦੇ ਹਾਂ, ਤੇ ਜੋ ਬਦਾਮ ਦੀ ਗਿਰੀ ਦੇ ਰੰਗ ਹੈ, ਉਹ ਕੜਾਹੀ ਦੇ ਨਾਲ ਹੌਲੀ ਹੌਲੀ ਤੁਸੀਂ ਤਾਂਹ ਚੱਕ ਕੇ ਨਾਲ ਉਹਦੇ ਮਿਲਾ ਲਓ। ਫਿਰ ਤੁਸੀਂ ਉਹਦੇ ਵਿੱਚ ਕੋਸਾ ਜਿਹਾ ਜਲ ਜਾਂ ਚਾਸਨੀ ਜੋ ਆਪਾਂ ਬਣਾਉਂਦੇ ਹਾਂ, ਉਹ ਪਾ ਲਈ ਜਾਵੇ। ਕਈ ਚਾਸਨੀ ਬਣਾ ਕੇ ਪਾਉਂਦੇ ਹਨ, ਕਈ ਜਲ ਪਾ ਕੇ ਫਿਰ ਖੰਡ ਪਾ ਲੈਂਦੇ ਹਨ। ਭਾਵ ਅਰਥ ਕਿ ਤੁਸੀਂ ਓਨਾ ਕੁ ਹੀ ਉਹਨੂੰ ਭੁੰਨਣਾ ਹੈ ਜਿੰਨੀ ਬਦਾਮ ਦੀ ਗਿਰੀ ਦਾ ਰੰਗ ਹੋਵੇ। ਤਾਂ ਇਹ ਜੋ ਬੜੀ ਵਧੀਆ ਗੱਲ, ਹਮੇਸ਼ਾ ਹੀ ਜੋ ਸਤਿਗੁਰ ਹੈ, ਉਹਨਾਂ ਦੇ ਬਚਨ ਤਾਂ ਹਮੇਸ਼ਾ ਹੀ ਵਧੀਆ ਹੀ ਕਹਾਂਗੇ, ਵਧੀਆ ਹੀ ਹੁੰਦੇ ਨੇ। ਪਰ ਜੋ ਅੱਗੋਂ ਆਪਾਂ ਇਸ ਮਰਿਆਦਾ ਦੇ ਉੱਤੇ ਕਿੰਨੇ ਦ੍ਰਿੜ ਹੋ ਕੇ ਇਸ ਦੇ ਉੱਤੇ ਪਹਿਰਾ ਦੇਣਾ ਹੈ, ਇਹ ਆਪਾਂ ਆਪ ਹੀ ਵਿਚਾਰ ਕਰੀਏ। ਤਾਂ ਇਸੇ ਹੀ ਜੋ ਅੱਗੋਂ ਜੋ ਵਿਚਾਰਾਂ ਦੀ ਲੜੀ ਹੈ, ਜੋ ਇਸ ਧਰਮ ਦੀ ਲੜੀ ਹੈ, ਜੋ ਇਹ ਮਰਿਆਦਾ ਦੀ ਗੱਲ ਹੈ, ਹਾਜ਼ਰਾ ਹਜ਼ੂਰ ਜੋ ਪਾਤਸ਼ਾਹ ਹਨ, ਸ੍ਰੀ ਸਤਿਗੁਰੂ ਉਦੈ ਸਿੰਘ ਜੀ ਨਾਮਧਾਰੀ ਪੰਥ ਦੇ, ਜੋ ਇਸ ਟਾਈਮ ਉਹ ਸਰਕਰਦਾ ਹਨ। ਪਰ ਸਤਿਗੁਰ ਤਾਂ ਸਤਿਗੁਰ ਤਾਂ ਸਤਿਗੁਰ ਸਦਾ ਸਭਨਾਂ ਦਾ ਭਲਾ ਮਨਾਇਂਦਾ। ਸਤਿਗੁਰ ਸਭ ਵਾਸਤੇ ਹੁੰਦਾ ਹੈ, ਉਹ ਕਿਸੇ ਇੱਕ ਸੰਪਰਦਾ ਦਾ ਨਹੀਂ ਹੁੰਦਾ। ਪਰ ਨਾਮਧਾਰੀਆਂ ਦੇ ਵਿੱਚ ਅਸੀਂ ਉਹਨਾਂ ਨੂੰ ਆਪਣਾ ਸਤਿਗੁਰ ਮੰਨਦੇ ਹਾਂ। ਤਾਂ ਸਤਿਗੁਰ ਜੀ ਬੜੀ ਹੀ ਪਰਪੱਕਤਾ ਨਾਲ ਇਹ ਖਾਸ ਕਰ ਇਹਨਾਂ ਨੂੰ ਦ੍ਰਿੜਾਉਂਦੇ ਹਨ, ਸਾਨੂੰ ਧਰਮ ਇਸ ਬਾਰੇ ਦੱਸਦੇ ਹਨ ਕਿ ਤੁਸੀਂ ਆਪਣੇ ਕਿੰਨਾ ਕੁ ਇਹਦੇ ਵਿੱਚ ਤੁਸੀਂ ਪਰਪੱਕ ਹੋ ਸਕਦੇ ਹੋ। ਤਾਂ ਮੈਂ ਸ੍ਰੀ ਸਤਿਗੁਰੂ ਉਦੈ ਸਿੰਘ ਚਰਨਾਂ ਵਿੱਚ ਇਹ ਅਰਜ਼ ਬੇਨਤੀ ਕਰਦਾ ਹਾਂ, ਹੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ, ਸਾਡੇ ਭੁੱਲਾਂ ਔਗਣਾਂ ਨੂੰ ਹਮੇਸ਼ਾ ਹੀ ਬਖਸ਼ਦੇ ਰਹੋ, ਹਮੇਸ਼ਾ ਹੀ ਬਖਸ਼ਦੇ ਰਹਿਣਾ ਤੇ ਆਪ ਜੀ ਦੇ ਹੁਕਮ ਤੇ ਪ੍ਰਤੀਤ ਦਾ ਦਾਨ ਬਖਸ਼ਣਾ। ਆਪ ਜੀ ਜੋ ਇਸ ਮਰਿਆਦਾ ਹੈ, ਉਹਦੇ ਉੱਤੇ ਸਾਨੂੰ ਚੱਲਣ ਦਾ, ਅਸੀਂ ਅੱਗੋਂ ਇਸ ਮਰਿਆਦਾ ਨੂੰ ਹੋਰ ਪਰਪੱਕਤਾ ਨਾਲ ਸੰਗਤ ਵਿੱਚ ਦ੍ਰਿੜਾ ਸਕੀਏ। ਇਹੀ ਮੇਰੀ ਅਰਜ਼ ਬੇਨਤੀ ਸ੍ਰੀ ਸਤਿਗੁਰੂ ਉਦੈ ਸਿੰਘ ਜੀ ਚਰਨਾਂ ਵਿੱਚ ਹੈ। ਵੀਡੀਓ ਲੰਬੀ ਹੋ ਗਈ ਹੋਏ ਤਾਂ ਮੈਂ ਰਣਵੀਰ ਸਿੰਘ ਰਾਣਾ ਜੀ ਆਪ ਤੋਂ ਮਾਫੀ ਮੰਗਦਾ ਹਾਂ। ਤੁਸੀਂ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੇਰੇ ਚੈਨਲ ਦਾ ਨਾਂ ਹੈ Rana ji Namdhari ਕਰਕੇ। ਹੋਰ ਵੀ ਜੋ ਐਸੀਆਂ ਗਿਆਨ ਭਰੀਆਂ ਜੋ ਸ੍ਰੀ ਸਤਿਗੁਰੂ ਜੀ ਦੇ ਹੁਕਮ ਹਨ, ਉਹ ਆਪ ਜੀ ਤੱਕ ਮੈਂ ਪਹੁੰਚਾ ਸਕਾਂ। ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਦਬਾਓ, ਤਾਂ ਜੋ ਆਪ ਤੱਕ ਆਉਣ ਵਾਲੇ ਵੀਡੀਓਜ਼ ਪਹੁੰਚ ਸਕਣ। ਮੈਂ ਆਪ ਜੀ ਤੋਂ ਖਿਮਾ ਮੰਗਦਾ ਹਾਂ। ਸਤਿ ਸ੍ਰੀ ਅਕਾਲ ਜੀ।